ਜਾਣਾ ਨਹੀਂ, ਮੈਂ ਜਾਣਾ ਨਹੀਂ ਕਿਤੇ, ਇੱਥੇ ਇੱਥੇ ਲਿਖਾਊਂਗਾ, ਇੱਥੇ ਲਿਖ ਕੇ ਦਓਗੇ ਫੇਰ ਬਣਨੀ ਗੱਲ। ਇਹ ਇਹ ਗੱਲ ਸੁਣੋ, ਇਹ ਪੰਗਾ ਨਵਾਂ ਖੜਾ ਹੋਇਆ ਬਹੁਤ ਵੀ ਕਰਾ ਤੁਸੀਂ ਫਿਰ ਤੁਸੀਂ ਤਾਂ ਗੱਡੀ ਕੋ ਸਵੇਰ ਨੂੰ ਭੈਣ ਚੋਦ ਖੜਾ ਹੋਈ ਉੱਥੇ।
ਇਹ ਹਰ ਇੱਕ ਬੰਦੇ ਨਾਲ ਇਦਾਂ ਬਦਤਮੀਜ਼ੀ ਕਰਦੇ, ਕੋਈ ਨਵੀਂ ਨਹੀਂ ਗੱਲ ਇਹ।
ਵੱਡਾ ਗੁੰਡਾ ਕਿੱਥੋਂ ਆਇਆ ਤੂੰ? ਕਿਹੜੇ ਸੂਬੇ ਦਾ ਇਹ? ਯਾਰ ਮੈਂ ਕੋਈ ਭੀਖ ਨਹੀਂ ਮੰਗਦਾ ਯਾਰ। ਨਹੀਂ, ਮੈਨੂੰ ਪਤਾ ਰਿਸਪੈਕਟਡ ਆ, ਮੈਂ ਤਾਂ ਹੀ ਤਾਂ ਦੱਸਣਾ ਇਹਨਾਂ ਨੂੰ, ਮੈਂ ਤਾਂ ਹੀ ਤਾਂ ਦੱਸਣਾ, ਤਾਂ ਹੀ ਤਾਂ ਦੱਸਣਾ ਇਹਨਾਂ ਨੂੰ ਵੀ ਸਾਲਿਓ ਤੁਸੀਂ ਬਿਹਾਰ ਚੋਂ ਆ ਕੇ ਇੱਥੇ ਗੁੰਡਾਗਰਦੀ ਕਰਾਉਂਦੇ ਹੋ। ਦੂਜਾ ਫੋਨ ਕਿੱਥੇ ਆ?
स्टाफ ने बदतमीजी करी, जिसके उपरांत मैं विकास सिंह सर से माफी मांगता हूं।
ਦੂਜਾ ਫੋਨ ਕਿੱਥੇ ਆ? ਹਾਂ, ਇਹ ਤੋਂ ਕਰ। हमारे दो लोगों ने, क्या नाम है इसका, जस्सी और ज्ञानी ने बदतमीजी की है। ਉਪਰੰਤ ਵਿਕਾਸ ਕਹਿੰਦਾ ਵੀ ਮੈਂ ਉਹਨਾਂ ਨੂੰ ਨੌਕਰੀ ਤੋਂ ਹਟਾ ਦਿੱਤਾ। ਮੇਰੇ ਆਨਲਾਈਨ ਪਾਸ ਦੇ ਵਿੱਚ ਵੀ ਪੈਸੇ ਸੀ ਜਿਹੜੇ ਇਹਨਾਂ ਨੇ ਮੰਨੇ ਆ ਆਪਣੇ ਮਾਫੀਨਾਮੇ ਨੂੰ, ਤੇ ਮੇਰੇ ਫਾਸਟੈਗ ਵਿੱਚ ਵੀ ਪੈਸੇ ਸੀ। ਦੋਨਾਂ ਚੀਜ਼ਾਂ ਦੇ ਸਬੂਤ ਇਹਨਾਂ ਨੂੰ ਦਿੱਤੇ ਗਏ, ਇਹਨਾਂ ਨੇ ਮੰਨੇ ਆ। ਤੇ ਇਹਨਾਂ ਦੇ ਗੁੰਡੇ ਜਿਹੜੇ, ਉਹਨਾਂ ਨੇ ਮੇਰੀ ਗੱਡੀ ਨੂੰ ਰੋਕਿਆ। ਰੋਕਣ ਤੋਂ ਬਾਅਦ ਉਹਨਾਂ ਨੇ ਬੇਇੱਜ਼ਤੀ ਕੀਤੀ, ਮਾੜਾ ਸ਼ਬਦ ਬੋਲਿਆ, ਮੇਰੇ ਗਲ ਪੈਣ ਦੀ ਕੋਸ਼ਿਸ਼ ਕੀਤੀ। ਤੇ ਇੱਥੇ ਇਲਾਕੇ ਦੇ ਲੋਕਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤਾਂ ਫਿਰ ਉਹ ਇੱਥੇ ਪਹੁੰਚੇ ਆ। ਇਹ ਨੌਕਰੀ ਤਾਂ ਤੁਹਾਡੀ ਛਡਾਊਂਗਾ ਮੈਂ, ਨੌਕਰੀ ਤੁਹਾਡੀ ਛੁੱਟਣੀ ਆ। ਇੱਧਰ ਸੁਣ ਗੱਲ, ਨੌਕਰੀ ਤੁਹਾਡੀ ਛੁੱਟਣੀ ਆ, ਖਿਆਲ ਰੱਖੀ ਜਿਹੜਾ ਪੰਗਾ ਲਿਆ ਹੁਣ।
grewal ਸਾਹਿਬ, ਗੱਲ ਕੀ ਹੋਈ ਹੈ grewal ਸਾਹਿਬ?
ਕਿਵੇਂ ਆ ਇਹ? ਇਹ ਹੁਣ ਆਪਾਂ ਗੁੰਡੇ ਪਾਲੇ ਆ ਇਹ। ਹਾਂ, ਨਹੀਂ, ਗਰਮ ਇਹ ਆ ਕਿ ਮੇਰੀ ਗੱਡੀ ਦਾ ਆਨਲਾਈਨ ਪਾਸ ਵੀ ਆ, ਮੇਰੀ ਗੱਡੀ ਦਾ ਵਿੱਚ ਫਾਸਟੈਗ ਵੀ ਪੈਸੇ ਹੈਗੇ ਆ, ਤੇ ਤਾਂ ਵੀ ਇਹਨਾਂ ਦੇ ਜਿਹੜੇ ਦੋ ਇੱਥੇ ਬੈਠੇ ਸੀ ਸ਼ਾਹ ਨੂੰ, ਉਹ ਮੇਰੇ ਗਲ ਪੈ ਗਏ।
sgpc ਮੈਂਬਰ ਉਹ
ਹੁਣ ਮੈਨੂੰ ਦੱਸੋ ਕਿ ਮੈਂ ਮੈਂ ਕੋਈ ਭੀਖ ਨਹੀਂ ਮੰਗਦਾ ਇਹਨਾਂ। ਚਲੋ ਵੀ ਚਲੋ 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 ਚਲੋ,
ਜਾ ਜਾਣ ਦੋ, ਜਾਣ ਦੋ, ਜਾਣ ਦੋ,
ਮੈਨੂੰ ਜਵਾਬ ਦੇ ਯਾਰ।
ਕੱਢ ਲਓ ਵੀਰੇ।
ਮੇਰੇ ਕੋਲ ਦੋਨੇ ਚੀਜ਼ਾਂ ਹੈਗੀਆਂ, ਮੈਨੂੰ ਬੇਇੱਜ਼ਤੀ ਕਿਉਂ ਕੀਤੀ ਗਈ?
ਹੈਲੋ,
ਮੇਰੇ ਕੋਲ ਦੋਨੇ ਚੀਜ਼ਾਂ ਹੈਗੀਆਂ, ਹੈਗੀਆਂ ਕਿ ਨਹੀਂ ਹੈਗੀਆਂ?
ਕੱਢ ਲਓ ਯਾਰ, ਕੱਢੋ, ਜਾਣ ਦੋ ਯਾਰ, ਜਾਣ ਦੋ, ਗੱਡੀਆਂ ਸਾਰੇ ਜਾਣ ਦੋ। ਚਲੋ ਚਲੋ ਚਲੋ
ਕੰਮ ਬਈ ਬਹੁਤ ਵਧੀਆ।
ਚਲੋ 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 ਚਲੋ, ਜਾਣ ਦੋ, ਜਾਣ ਦੋ, ਜਾਣ ਦੋ,
ਮੈਂ ਤੇਰੇ ਨਾਲ ਕੋਈ ਗਿਲਾ ਨਹੀਂ। ਛਲਾਰੂ ਸਾਲੇ ਛੋਟੇ ਛੋਟੇ ਮੇਰੇ ਗਲ ਪਏ ਆ। ਮੇਰੇ ਕੋਲ ਜੇ ਨਹੀਂ ਹੈਗਾ ਤਾਂ ਦੱਸੋ। ਉਹ ਬੁਲਾਤੇ ਹੈਂ, ਇੱਕੋ ਮਿੰਟ ਮੁੰਡੇ ਕੋਲ ਜਿਹੜਾ ਮਰਜ਼ੀ ਬੁਲਾਓ, ਬੁਲਾਓ ਬੁਲਾਓ ਇੱਥੇ।
ਜਾਣ ਦੇ ਯਾਰ, ਜਾਣ ਦੇ। ਇਹ ਮੁੱਲਾਪੁਰ ਟੋਲ ਦੀ ਹੈ ਜੀ। ਅਸੀਂ ਜਿੱਥੇ ਖੜੇ ਹੋਏ ਆ, sgpc ਮੈਂਬਰ gurcharan ਸਿੰਘ grewal ਨੇ ਇਹਨਾਂ ਨਾਲ ਜਿਹੜੀ ਬਦਤਮੀਜ਼ੀ ਕੀਤੀ ਗਈ ਹੈ।
ਜਿਹੜੀ ਜਿਹੜੀ ਗੁੰਡਾਗਰਦੀ ਆ, ਚਲੋ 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 ਚਲੋ,
ਜਾਣ ਦੋ ਵੀਰੇ, ਕੋਈ ਗੱਲ ਨਹੀਂ ਜੀ।
ਆ ਜਿਹੜੀ ਗੁੰਡਾਗਰਦੀ ਆ ਇਹ ਟੋਲ ਵਾਲਿਆਂ ਦੀ।
ਜੀ।
ਮੇਰੀ ਗੱਡੀ ਦੇ ਵਿੱਚ ਮੇਰੇ ਕੋਲੇ ਫਾਸਟੈਗ ਵਿੱਚ ਵੀ ਪੈਸੇ ਆ ਔਰ ਜਿਹੜਾ ਮੇਰਾ ਆਨਲਾਈਨ ਪਾਸ ਆ, ਉਹ 'ਚ ਵੀ ਪੈਸੇ ਆ।
ਜੀ, ਓਕੇ,
ਇਹਨਾਂ ਦੇ ਮੁਲਾਜ਼ਮਾਂ ਨੇ ਚੈੱਕ ਕਰ ਲਏ ਆ, ਪਰ ਇੱਥੇ ਇਹਨਾਂ ਦੇ ਛਲਾਰੂ ਗੁੰਡੇ ਜਿਹੜੇ ਆ, ਉਹ ਬਕਵਾਸ ਕਰਦੇ ਆ, ਕਹਿੰਦੇ ਤੁਸੀਂ ਸਾਨੂੰ ਗੋਲੀ ਮਾਰੋਗੇ।
ਠੀਕ ਹੈ। ਅੱਛਾ ਅੱਛਾ,
ਹੁਣ ਇਹ ਬੰਦਿਆਂ ਦੀ ਬੇਇੱਜ਼ਤੀ ਕਰਨ ਵਾਸਤੇ ਟੋਲ ਟੈਕਸ ਲਾਏ ਗਏ। ਸੋ ਇਸ ਕਰਕੇ ਅਸੀਂ ਇਸ ਗੱਲ ਦਾ ਰੋਸ ਦਿਖਾਉਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ
ਸੋ ਅਸੀਂ ਮੈਂ ਕਿਹਾ ਵਾ, ਥਾਣੇਦਾਰ ਸਾਹਿਬ ਵੀ ਆਏ ਆ, ਵੀ ਉਹਦੇ ਗੁੰਡੇ ਲਿਆਓ ਇੱਥੇ ਤਾਂ ਕਿ ਸਾਡੀ ਦਾੜੀ ਪਟਾਓ। ਇਹ ਇਹ ਇਹਨਾਂ ਦਾ ਇਹਨਾਂ ਦਾ ਹਾਲਾਤ ਬਣਿਆ ਹੋਇਆ।
ਬਿਲਕੁਲ ਬਿਲਕੁਲ।
ਨਹੀਂ ਨਹੀਂ ਨਹੀਂ, ਗੱਲ ਨਹੀਂ ਯਾਰ, ਮੈਨੂੰ ਮੈਨੂੰ ਇਸ ਗੱਲ ਦਾ ਨਾਮ ਚਾਹੀਦਾ ਕਿ ਮੇਰੇ ਪੈਸੇ ਹੈ ਕਿ ਨਹੀਂ ਆ।
ਨਹੀਂ, ਇਹਨਾਂ ਨੂੰ ਸਮਝਣਾ ਚਾਹੀਦਾ।
ਨਹੀਂ, ਇੱਕ ਮਿੰਟ,
ਉਹਨਾਂ ਨੇ ਕਿਹੜਾ ਤੁਹਾਨੂੰ ਕਾਰਡ ਬਾਰੇ ਕਿਹਾ ਸੀਗਾ ਵੀ ਕਾਰਡ ਸਾਡਾ ਚਲਾਓ ਜਾਂ ਕੋਈ ਉਹੀ ਗੱਲ ਹੈ ਨਾ
ਨਹੀਂ ਚਲਾਇਆ ਹੀ ਨਹੀਂ ਕਾਰਡ ਮੈਂ। ਨਹੀਂ ਨਹੀਂ, ਮੈਂ ਬਾਅਦ ਚ, ਹਾਲੇ ਨਹੀਂ ਜਾਣਾ, ਹਾਲੇ ਨਹੀਂ ਜਾਣਾ, ਹਾਲੇ ਹਾਲੇ ਨਹੀਂ ਜਾਣਾ। ਨੋ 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 ਨੋ, ਹਾਲੇ ਹਾਲੇ ਨਹੀਂ ਜਾਣਾ।
ਭਾਜੀ। ਪਤਾ ਕੀ, ਹਰ ਬੰਦੇ ਨਾਲ ਏਦਾਂ ਹੁੰਦਾ, ਹਰ ਬੰਦੇ ਨਾਲ ਏਦਾਂ ਹੁੰਦਾ।
ਨਹੀਂ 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 ਨਹੀਂ, ਮੈਂ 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 ਨਹੀਂ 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 ਨਹੀਂ, ਬੰਦਾ ਇੱਥੇ ਲਿਆਓ, ਇੱਥੇ ਲਿਆਓ, ਸਾਰੇ ਲੋਕਾਂ ਦੇ ਵਿੱਚ ਉਹ ਇਹ ਆਪਣੀ ਗੱਲ ਕਹੇਗਾ।
ਉਹਨਾਂ ਨੂੰ ਇੱਥੇ ਸੌਰੀ ਫੀਲ ਕਰਾਓ ਉਹਨਾਂ ਤੋਂ ਯਾਰ, ਲਿਆ ਕੇ
ਇੱਥੇ ਨੂੰ ਲਿਖ ਕੇ ਦਿਓ ਕਿ ਮੇਰੇ ਪਾ ਮੇਰੇ ਕਾਰ ਦੇ ਵਿੱਚ ਵੀ ਪੈਸੇ ਸੀ, ਮੇਰੇ ਆਨਲਾਈਨ ਪਾਸ ਵਿੱਚ ਵੀ ਪੈਸੇ ਸੀ, ਸਾਡੇ ਬੰਦਿਆਂ ਨੇ ਇੱਥੇ ਤੁਹਾਡੇ ਦੱਸੋ। ਇੱਕ ਮਿੰਟ, ਓਏ ਇਹ ਖੋਲੋ, ਖੋਲੋ ਯਾਰ, ਖੋਲੋ, ਡੰਡਾ ਖੋਲੋ, ਡੰਡਾ ਖੋਲੋ।
ਉਹ ਜਾਣਦੇ ਯਾਰ ਉਹਨੂੰ, ਗੱਡੀਆਂ ਜਾਣ ਦੇ।
ਆਂਦਾ ਹੋਰ ਆਉਣੇ ਯਾਰ। ਨਹੀਂ ਨਹੀਂ, ਇੱਥੇ ਇਹਨਾਂ ਨੂੰ ਇਹਨਾਂ ਨੂੰ ਪਤਾ ਲੱਗਣਾ। ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਗਲਤੀ ਦੱਸੋ। ਨਹੀਂ ਨਹੀਂ, ਪੁੱਤ ਹੈਗਾ ਆਹ ਗੁੰਡੇ ਗੁੰਡੇ ਉਹ ਗੁੰਡੇ ਲਿਆਓ। ਨਹੀਂ ਨਹੀਂ, ਇੱਥੇ ਲਿਆਓ।
ਇੱਥੇ ਦੇ ਰਹੇ ਨਹੀਂ ਤੈਨੂੰ।
ਮੈਨੂੰ ਲਿਖ ਕੇ ਦੇਣਗੇ। ਨਹੀਂ ਨਹੀਂ, ਹੁਣੇ ਨਹੀਂ, ਇੱਥੇ ਨਹੀਂ, ਇੱਥੇ ਇੱਥੇ ਲਿਖ ਕੇ ਲਿਆਓ ਮੈਨੂੰ। ਨਹੀਂ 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 ਨਹੀਂ, ਮੈਂ ਨਹੀਂ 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 ਨਹੀਂ, ਪਲੀਜ਼ ਮੇਰੀ ਗੱਲ ਸੁਣੋ, ਮੈਂ ਕੋਈ ਅੜਦਾ ਗੁੰਡਾ ਜਦੋਂ ਮੈਂ ਅੜ ਜਾ ਫਿਰ ਮੈਂ ਥਾਣੇ
ਚਲੋ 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 ਚਲੋ,
ਉਹ ਫਾਸਟੈਗ ਲਾਈ ਇਹਦੇ ਕੱਟੇ ਗਏ।
ਇਹ ਤੁਸੀਂ ਗੁੰਡੇ ਰੱਖਿਆ ਭੈਣ ਤੋਂ ਦਾੜੀ ਪਟਾਉਣ ਨੂੰ। ਤੁਸੀਂ ਬਾਹਰਲੇ ਮੁਲਕਾਂ ਦੇ, ਤੁਹਾਨੂੰ ਸਾਰਾ ਕੁਝ ਪਤਾ। ਮੈਂ ਜਾਣਾ ਨਹੀਂ ਕਿਤੇ, ਇੱਥੇ ਇੱਥੇ ਲਿਖਾਊਂਗਾ, ਇੱਥੇ ਲਿਖ ਕੇ ਦਊਂਗੇ ਫੇਰ ਬਣਨੀ ਗੱਲ। ਇਹ ਇਹ ਗੱਲ ਸੁਣੋ, ਇਹ ਪੰਗਾ ਨਵਾਂ ਖੜਾ ਹੋਇਆ ਬਹੁਤ ਵੀ ਆ ਫਰੀ ਦੇਣਗੇ।
ਇਹ ਪਤਾ ਕੀ ਗੱਲ ਹੈ, ਹਰ ਇੱਕ ਬੰਦੇ ਨਾਲ ਏਦਾਂ ਬਦਤਮੀਜ਼ੀ ਕਰਦੇ, ਕੋਈ ਨਵੀਂ ਨਹੀਂ ਗੱਲ ਇਹ।
ਤੁਸੀਂ ਤਾਂ ਗੱਡੀ ਕੋ ਸਵੇਰ ਨੂੰ ਭੈਣ ਚੋਦ ਗਾਹ ਆਇਓ ਇੱਥੇ। ਵੱਡਾ ਗੁੰਡਾ ਕਿੱਥੋਂ ਆਇਆ ਤੂੰ ਓਏ? ਕਿਹੜੇ ਸੂਬੇ ਦਾ? ਇਹ ਇੰਚਾਰਜ ਆ, ਇਹ ਇੰਚਾਰਜ ਆ? ਤੂੰ ਬਦਮਾਸ਼ ਆ, ਤੂੰ ਬਦਮਾਸ਼ ਆ ਤੂੰ। ਯਾਰ ਤੂੰ ਬਦਮਾਸ਼ ਆ, ਇਹ ਬਦਮਾਸ਼ੀ ਲਾ ਕਰ, ਲਾ ਤੂੰ ਲਾ ਬੰਦ ਕਰ ਕਰ ਬਸ, ਤੈਨੂੰ ਤੇਰੀ ਬਦਮਾਸ਼ੀ ਦੇਖਾਂ।
ਜਾਣਦੇ ਯਾਰ, ਚੱਲ।
ਬੰਦਾ ਮੂੰਹ ਉਹ ਚਲਾ ਜਾ, ਮੈਂ ਕੰਮ ਖਰਾਬ ਚੱਲ ਇਹਨੂੰ ਭੇਜ ਦੋ ਯਾਰ, ਮਸਲਾ ਹੱਲ ਕਰਾਉਣਾ।
ਨਹੀਂ, ਹਰ ਰੋਜ਼ ਦੇ ਕੰਮ ਹੈ, ਨਵਾਂ ਥੋੜੀ ਆ ਯਾਰ।
ਨਹੀਂ ਨਹੀਂ, ਅੰਦਰ ਨਹੀਂ ਜਾਣਾ, ਕਾਗਜ਼ ਲਿਆਓ, ਇੱਥੇ ਲਿਖਣਗੇ। ਨਹੀਂ ਨਹੀਂ, ਇੱਥੇ ਕਾਗਜ਼ ਲੈਣਗੇ।
ਵਾਲਾ ਮੈਨੂੰ ਕਹੀਏ ਨਾ ਬੰਦ ਆਈ ਜਾਂਦਾ, ਉਧਰ ਗਿਆ, ਉਧਰ ਹੈ ਨਹੀਂ, ਉਧਰ ਨਹੀਂ ਆਇਆ।
ਭੈਣ ਰੱਜੇ ਸਾਲੇ।
ਉਹ ਤੁਹਾਨੂੰ ਭੱਜਣਾ ਪੈਣਾ ਜਿਹੜਾ ਪੰਗਾ ਲੈ ਲਿਆ ਸੀ, ਤੁਹਾਨੂੰ ਛੱਡ ਕੇ ਭੱਜਣਾ ਪਏਗਾ, ਉਹ ਮੁੰਡੇ ਨਹੀਂ ਭੱਜੇਗੇ। ਇੱਥੇ ਕਾਗਜ਼ ਲਿਆਓ, ਮੈਨੂੰ ਲਿਖ ਕੇ ਦਿਓ ਕਿ ਨਹੀਂ ਨਹੀਂ ਮਾਫੀ ਮੰਗਣੀ ਨਹੀਂ। ਚਲੋ ਚਲੋ, ਦੇਖੋ, ਲਿਆਓ ਕਾਗਜ਼। ਇੱਥੇ ਨਹੀਂ, ਇੱਥੇ ਲਿਆਓ, ਇੱਥੇ ਲਿਆਓ, ਇੱਥੇ ਲੈ ਕੇ ਆਓ, ਇੱਥੇ ਲੈ ਕੇ ਆਓ ਕਾਗਜ਼, ਇੱਥੇ ਲੈ ਕੇ ਆਓ। ਮੇਰੀ ਸੁਣ ਲੈ ਗੱਲ ਧਿਆਨ ਨਾਲ। ਇੱਥੇ ਬੰਦੇ ਸੁਣ ਸੁਣ ਕੇ ਜਦੋਂ ਵੀਡੀਓ ਚੱਲੀ ਗਈ ਨਾ, ਇੱਥੇ ਕੰਮ ਸ਼ੁਰੂ ਹੋ ਗਿਆ ਤੁਹਾਡਾ ਸਾਰਾ। ਇੱਥੇ ਮਤਲਬ ਤਾਮ ਜਾਮ ਹੋ ਗਿਆ। ਕਾਗਜ਼ ਲਿਆਓ, ਕਾਗਜ਼ ਲਿਆਓ, ਇੱਥੇ ਲਿਆਓ, ਇੱਥੇ ਕਾਗਜ਼ ਲੈ ਕੇ ਆਓ, ਕਾਗਜ਼ ਲਿਆਓ। ਨਹੀਂ ਨਹੀਂ, ਕੋਈ ਨਹੀਂ, ਨਹੀਂ, ਬਾਅਦ ਬਾਅਦ ਸਾਈਡ ਤੋਂ, ਸਾਈਡ ਤੋਂ ਮੈਂ ਆ ਗਿਆ। ਇੱਥੇ ਖਾਣਾ ਬੱਚੇ ਨਾ ਮੰਨ ਕੇ ਲੋੜਾ ਮੇਰੀ ਸੁਣ। ਉਹ ਮੈਂ ਕਿਹਾ ਮੈਂ ਕਾਗਜ਼ ਤਾਂ ਲਿਆਓ, ਇੱਥੇ ਲਿਆਓ ਨਾ, ਇੱਥੇ ਉੱਥੇ ਨਹੀਂ ਲਿਆਓ। ਆ ਬੰਦੇ ਜਿਹੜੇ ਹੋਰ ਬੰਦੇ ਜਿੰਨੇ ਆ ਰਹੇ ਆ, ਉਹ ਮੇਰੇ ਕਰਕੇ ਆ ਰਹੇ। ਮੈਂ ਦਫ਼ਤਰ ਨਹੀਂ ਜਾਂਦਾ ਉੱਥੇ।
ਨਹੀਂ, ਇੱਥੇ ਖੜੇ ਆ, ਕੋਈ ਚਿੰਤਾ ਨਾ ਕਰ। ਮੈਂ ਮੈਂ ਬੜੇ ਜਾਬਤੇ ਵਾਲਾ ਬੰਦਾ, ਪਰ ਜਿਹੜੀ ਗਲਤੀ ਆ ਇਹਨਾਂ ਦੀ ਗਲਤੀ ਕਰੂੰਗਾ ਨਸ਼ਰ ਅੰਦਰ। ਨੌਕਰੀ ਨੌਕਰੀ ਤਾਂ ਤੁਹਾਡੀ ਛਡਾਊਂਗਾ ਮੈਂ, ਨੌਕਰੀ ਤੁਹਾਡੀ ਛੁੱਟਣੀ ਆ। ਇੱਧਰ ਸੁਣ ਗੱਲ, ਨੌਕਰੀ ਤੁਹਾਡੀ ਛੁੱਟਣੀ ਆ, ਖਿਆਲ ਰੱਖੀ ਜਿਹੜਾ ਪੰਗਾ ਲਿਆ ਹੁਣ।
ਚੱਕਰ ਹੀ ਮਾਰਦਾ ਜਾ, ਚੱਕਰ ਹੀ ਮਾਰ।
ਮਾਫੀ ਮੇਰੇ ਲਿਖ ਕੇ ਦਿਓ ਕਿ ਮੇਰੇ ਮੇਰੇ ਫਾਸਟੈਗ ਵੀ ਪੈਸੇ ਆ, ਮੇਰੇ ਕਾਰਡ 'ਚ ਵੀ ਪੈਸੇ ਆ, ਆਨਲਾਈਨ 'ਚ ਵੀ ਪੈਸੇ ਆ। ਸਾਡੇ ਬੰਦਿਆਂ ਨੇ ਬਦਤਮੀਜ਼ੀ ਕੀਤੀ ਆ, ਉਸ ਗੱਲ ਦੀ ਅਸੀਂ ਮਾਫੀ ਮੰਗਦੇ। ਨਹੀਂ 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 ਨਹੀਂ, ਇੱਥੇ ਕਰ ਇੱਥੇ ਕਰ ਯਾਰ। ਉਹ ਯਾਰ ਮੈਂ ਕੋਈ ਭੀਖ ਨਹੀਂ ਮੰਗਦਾ ਯਾਰ। ਨਹੀਂ ਨਹੀਂ, ਮੈਨੂੰ ਪਤਾ ਰਿਸਪੈਕਟਡ ਆ, ਮੈਂ ਤਾਂ ਹੀ ਤਾਂ ਦੱਸਣਾ ਇਹਨਾਂ ਨੂੰ, ਮੈਂ ਤਾਂ ਹੀ ਤਾਂ ਦੱਸਣਾ, ਤਾਂ ਹੀ ਤਾਂ ਦੱਸਣਾ ਇਹਨਾਂ ਨੂੰ ਵੀ ਸਾਲਿਓ ਤੁਸੀਂ ਬਿਹਾਰ ਚੋਂ ਆ ਕੇ ਇੱਥੇ ਗੁੰਡਾਗਰਦੀ ਕਰਾਉਂਦੇ ਹੋ, ਤੁਹਾਡੇ ਛਿੱਤਰੋਂ ਪੈਣਗੇ ਤੁਹਾਨੂੰ। ਨਹੀਂ ਨਹੀਂ, ਉਹ ਨਹੀਂ, ਇੱਥੇ ਹੀ ਗੱਲ ਕਰ, ਕਾਗਜ਼ ਲੈ ਆਉਂਦੇ। ਮੈਂ ਨਹੀਂ ਲਿਖਣਾ ਬੋਲਣਾ।
ਕਿਹੜੇ ਨਾਂ ਤੋਂ ਆ ਬਾਈ?
ਇਹ ਸੁੱਖ ਗਿੱਲ ਮੋਗਾ, ਗਿੱਲ ਮੋਗਾ।
ਸੁੱਖ। ਅੱਛਾ, ਇਹ ਸੁੱਖ ਬਾਈ ਆ, ਮੈਨੂੰ ਇੱਕ ਵਾਰ ਮਿਲਿਆ ਵੀ ਸੀ। ਮੈਂ ਤਾਂ ਬਾਈ ਸੁੱਖ ਬਾਈ ਆ, ਉੱਧਰ ਹੀ ਲੈਣਾ ਤੇ ਹਫ਼ਤਾ ਦਸ ਪੁਰਾਣੀ ਗੱਲ ਆ। ਗੇਮ ਪੂਰੀ ਬੈਟਿੰਗ ਕਰਦੀ।
ਕਰ ਦਈਏ ਬੰਦ। ਚਲੋ ਜੀ।
ਦੇਖਣਗੇ ਇਹ ਦੇਖੋ, ਇਹ ਦੇਖੋ ਆਦਾ ਟਾਈਮ ਦੇਖੋ, ਕਰੀਬ ਅੱਠ ਪੌਣੇ ਅੱਠ ਵਜੇ ਸਮਝ ਲੈਣੀ ਚਾਹੀਦੀ ਹੈ। ਨਹੀਂ ਨਹੀਂ, ਪੂਰੀ ਬਾਤ ਲਿਖ। ਹਾਂ ਠੀਕ ਹੈ। ਹੂੰ ਹੂੰ ਦੇਖੋ ਗਾੜੀ ਨੰਬਰ, ਗੱਡੀ ਦਾ ਨੰਬਰ ਲਿਖਾ ਕੇ ਨਾ ਤੇਰਾ ਕਰੇਟਾ ਤੇ ਆਨਲਾਈਨ ਪਾਸ ਨਹੀਂ।
एक मिनट, उसमें उसमें फास्ट टैग भी था जिसमें पैसे थे थे और और ऑनलाइन पास था जो वैलिड था। ये हमारे कर्मचारियों ने पुष्टि की है, पुष्टि की है। और हमारे वो लोगों ने एक एक कैबिन में बैठा था, उसका नाम तो लिखो क्या है। ਜਿਹੜਾ ਕੈਬਨ 'ਚ ਬੈਠਾ ਸੀ ਉਹਦਾ ਨਾਂ ਕੀ ਸੀ ਬਈ? ਉਰੇ ਆ ਬਾਬਾ ਸਿੰਘ। हाँ नहीं, ਇਹਨੂੰ ਸ਼ਾਇਦ ਨਾ ਪਤਾ ਹੋ। कैबिन में बैठा उसका नाम क्या था?
जैसे
जस्सी। और बाहर था लड़का, उसका नाम क्या था?
नहीं, वो अंदर बैठा था, उसका नाम था ज्ञानी।
ज्ञानी
वो नाम
ज्ञानी ज्ञानी कहते बस ज्ञानी
ज्ञानी ज्ञानी ज्ञानी ने बदतमीजी करी,
यानी बद बदतमीजी।
अभद्रता भाषा कर दी।
जिसके कारण मैं मैनेजर नहीं मैं
अब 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 आपने लिखना क्या लिखना है, मैं देखता हूं क्या लिखोगे। मैं आपके ऊपर छोड़ता हूं कि क्या लिखोगे। इंचार्ज हो, मसला हल करना है तो। एक मिनट ठहरो, क्या लिखा है?
ਉਹ ਜਾਣਦੇ ਵੀਰੇ, ਜਾਣਦੇ।
यार सुनो भी सुनो,
बदतमीजी करी, जिसके उपरांत
ਕਰ ਓਏ ਇਹਨੂੰ ਛੱਡ ਦੇ, ਵੀਡੀਓ ਬਣਾ। ਨਹੀਂ, ਦੂਜਾ ਫੋਨ ਕਿੱਥੇ ਆ?
स्टाफ ने बदतमीजी करी, जिसके उपरांत मैं विकास सिंह सर से माफी मांगता हूं।
ਦੂਜਾ ਫੋਨ ਕਿੱਥੇ ਆ? ਹਾਂ, ਇਹ ਤੋਂ ਕਰ, ਇੱਕ ਮਿੰਟ ਠਹਿਰ।
ਆ ਸੁਣਿਓ grewal ਸਾਹਿਬ, ਆ ਸੁਣੋ ਮਾੜਾ ਜਿਹਾ।
ਹਾਂ, ਇੱਕ ਮਿੰਟ।
और और मैं उस हेलो मैं करता तो मैं
ਉਹ ਲੜਕੇ ਬਾਰੇ ਵੀ ਲਿਖ ਦਿਓ ਜੀ।
कर्मचारी को बर्खास्त करता हूँ।
हाँ, यहाँ यहाँ पर लिखो कि इस समय इस समय समय माननीय अतिथि ਡਾਕਟਰ ਸਾਹਿਬ ਕੀ ਨਾਮ ਆ ਹੈ? A S I Harjeet Singh, A S I Harjeet Singh अपना पूरा नाम की बोल रहे हाँ, kisan union के प्रधान के प्रधान सुख गिल गिल मोगा और नजदीक के गांव से मान्यवर इस समय हाजिर थे। चलो एक मिनट देखो, ਲੈ ਵੀ ਬਣਾ ਕਾਕਾ ਫੋਟੋ। ਸਾਰੇ ਬੰਦੇ ਆ ਜਾਓ। ਆਓ ਨਾ ਇਧਰ ਆਓ,
लेना ही नहीं है कभी जिंदगी में यहाँ भर्ती नहीं करते। अच्छा, मैं ਤੁਹਾਨੂੰ ਥੋੜੀ ਚਿਰ ਕਰਦਾ, ਥੋੜੀ ਚਿਰ।
ਥੋੜਾ ਨੇੜੇ ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਂਕੀਮਾਨ ਟੋਲ ਤੇ ਆ ਹੁਣੇ ਅੱਧਾ ਘੰਟਾ ਪਹਿਲਾਂ ਮੈਂ ਇੱਥੋਂ ਰੋਜ਼ ਲੰਘਦਾ ਤੇ ਕੋਈ ਮੈਂ ਕੋਈ ਫ੍ਰੀ ਨਹੀਂ ਲੰਘਦਾ, ਪਾਸ ਵੀ ਬਣਾਇਆ ਤੇ ਮੇਰਾ ਫਾਸਟੈਗ ਵੀ ਆ। ਮੇਰੇ ਆਨਲਾਈਨ ਪਾਸ ਦੇ ਵਿੱਚ ਵੀ ਪੈਸੇ ਸੀ ਜਿਹੜੇ ਇਹਨਾਂ ਨੇ ਮੰਨੇ ਆ ਆਪਣੇ ਮਾਫੀਨਾਮੇ ਨੂੰ, ਤੇ ਮੇਰੇ ਫਾਸਟੈਗ ਵਿੱਚ ਵੀ ਪੈਸੇ ਸੀ। ਦੋਨਾਂ ਚੀਜ਼ਾਂ ਦੇ ਸਬੂਤ ਇਹਨਾਂ ਨੂੰ ਦਿੱਤੇ ਗਏ, ਇਹਨਾਂ ਨੇ ਮੰਨੇ ਆ। ਤੇ ਇਹਨਾਂ ਦੇ ਗੁੰਡੇ ਜਿਹੜੇ ਉਹਨਾਂ ਨੇ ਮੇਰੀ ਗੱਡੀ ਨੂੰ ਰੋਕਿਆ। ਰੋਕਣ ਤੋਂ ਬਾਅਦ ਉਹਨਾਂ ਨੇ ਬੇਇੱਜ਼ਤੀ ਕੀਤੀ, ਮਾੜਾ ਸ਼ਬਦ ਬੋਲਿਆ, ਮੇਰੇ ਗਲ ਪੈਣ ਦੀ ਕੋਸ਼ਿਸ਼ ਕੀਤੀ। ਤੇ ਇੱਥੇ ਇਲਾਕੇ ਦੇ ਲੋਕਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤਾਂ ਫਿਰ ਉਹ ਇੱਥੇ ਪਹੁੰਚੇ ਆ। ਮੈਂ ਸੁੱਖ ਗਿੱਲ ਜੀ ਪਹੁੰਚੇ ਨੇ, ਸਾਡੇ ਏਐਸਆਈ ਸਾਹਿਬ ਪਹੁੰਚੇ ਨੇ, ਸਾਡੇ ਸਿੱਧਵਾਂ ਪਿੰਡ ਤੋਂ ਆਏ ਨੇ, ਹੋਰ ਵੀ ਲੋਕ ਇੱਥੇ ਆ ਰਹੇ ਨੇ, ਸੋ ਫਿਰੋਜ਼ਪੁਰ ਤੋਂ ਆਏ ਨੇ। ਸੋ ਗੱਲ ਇਹ ਆ ਕਿ ਮੈਂ ਇਹਦੀ ਵਾਰਤ ਪੜ੍ਹ ਕੇ ਸੁਣਾਉਣ ਲੱਗਿਆ, ਜਿਹੜਾ ਕਿ ਇਹਨਾਂ ਦਾ ਇੰਚਾਰਜ, ਕੀ ਨਾਂ ਤੁਹਾਡਾ? ਵਿਕਾਸ, ਇਹਨਾਂ ਦੇ ਇੰਚਾਰਜ ਆ। ਉਹਨੇ ਇੱਕ ਮਾਫੀਨਾਮਾ ਦਿੱਤਾ, ਉਹਦੇ ਵਿੱਚ ਉਹ ਲਿਖ ਰਿਹਾ ਕਿ ਅੱਜ ਛੱਬੀ ਤਰੀਕ, ਜਿਹੜਾ ਟਾਈਮ ਹੈਗਾ ਸ਼ਾਮ ਦਾ ਸੱਤ ਪੰਤਾਲੀ, ਗੱਡੀ ਨੰਬਰ ਉਹਨੇ ਦੱਸਿਆ ਪੀ ਬੀ ਦਸ ਐਚ ਕਿਊ ਇਕੱਤੀ ਤੇਰਾਂ ਕਰੇਟਾ, जो कि लुधियाने की तरफ से जगराओं को जा रही थी। उसमें फास्टैग भी था और और पास में पैसे भी थे और ऑनलाइन पास भी था। ए, ए, ये क्या लिखा? पुष्टि किया पुष्टि किया हमारे दो लोगों ने, क्या नाम है इसका, जस्सी और ज्ञानी ने बदतमीजी किया। ਉਪਰੰਤ ਵਿਕਾਸ ਕਹਿੰਦਾ ਵੀ ਮੈਂ ਉਹਨਾਂ ਨੂੰ ਨੌਕਰੀ ਤੋਂ ਹਟਾ ਦਿੱਤਾ। ਇਸ ਮੌਕੇ ਤੇ ਸਾਡੇ ਪੁਲਿਸ ਦੇ ਸਾਡੇ ਭਰਾ ਵੀ ਪਹੁੰਚੇ ਆ। ਮੇਰੇ ਇਸ ਗੱਲ ਨੂੰ ਸੁਣ ਕੇ ਦੂਰ ਤੱਕ ਇਹ ਗੱਲ ਪਹੁੰਚੀ ਆ। ਸੋ ਅਸੀਂ ਇਹ ਆਪਦਾ ਹੱਕ ਜਿਹੜਾ ਵਾ ਉਹ ਲੈਣਾ ਵਾ ਤੇ ਅਸੀਂ ਪੈਸੇ ਦਿੱਤੇ ਆ, ਅਸੀਂ ਬੇਇੱਜ਼ਤੀ ਨਹੀਂ ਕਰਾਉਣੀ। ਸੋ ਇਹ ਇਹਨਾਂ ਨੇ ਮਾਫੀ ਮੰਗੀ ਆ। ਸੋ ਮੈਂ ਜਿੰਨੇ ਸਾਰੇ ਸਾਡੇ ਭਰਾ ਇੱਥੇ ਆਏ ਆ, ਮੈਂ ਉਹਨਾਂ ਦੇ ਵਿਕਾਸ ਨੇ ਸਾਈਨ ਕਰਤੇ ਆ, ਮੈਂ ਬਾਕੀਆਂ ਦੇ ਸਾਈਨ ਜਿਹੜੇ ਇੱਥੇ ਕਰਵਾ ਕੇ ਹੁਣ ਅੱਧਾ ਘੰਟਾ ਟੋਲ ਇੱਥੇ ਫ੍ਰੀ ਰਿਹਾ। ਹੁਣ ਅਸੀਂ ਇੱਥੋਂ ਜੇ ਜਾਵਾਂਗੇ, ਕਿਉਂਕਿ ਇਹਨਾਂ ਸਾਰਿਆਂ ਨੇ ਇਸ ਗੱਲ ਦੀ ਹੱਥ ਜੋੜ ਕੇ ਕੀ ਲਿਖਤੀ ਤੌਰ ਤੇ ਮਾਫੀ ਮੰਗੀ।
ਜਾਣਦੇ ਯਾਰ।
ਹਾਂ, ਇੱਕ ਮਿੰਟ, ਕਾਪੀ ਦਿਓ, ਕਾਪੀ ਦੀ
ਸੋ ਇੱਧਰ ਕਰਿਓ ਤੁਸੀਂ grewal ਸਾਹਿਬ। ਸੋ ਮੈਂ ਸੁਖਦਿਲ ਮੋਗਾ, ਸੂਬਾ ਪ੍ਰਧਾਨ ਭਾਰਤੀ kisan union ਤੋਤੇਵਾਲ। ਅਸੀਂ ਇੱਥੋਂ ਲੰਘ ਰਹੇ ਸੀਗੇ, ਸੋ ਇੱਥੇ gurcharan ਸਿੰਘ ਜੀ grewal ਜਿਹੜੇ sgpc ਮੈਂਬਰ ਨੇ ਤੇ shiromani akali dal ਦੇ ਜਨਰਲ ਸੈਕਟਰੀ ਨੇ, ਸੋ ਇਹਨਾਂ ਦੇ ਨਾਲ ਮਿਸਬਿਹੇਵ ਹੋ ਰਿਹਾ ਸੀਗਾ ਚੌਕੀਮਾਨ ਟੋਲ ਪਲਾਜ਼ੇ ਤੇ। ਤੇ ਜਦੋਂ ਅਸੀਂ ਲੰਘ ਰਹੇ ਸੀ ਤਾਂ ਅਸੀਂ ਦੇਖਿਆ ਕਿ ਇਹਨਾਂ ਨਾਲ ਕੁਝ ਲੜਕੇ ਬਹਿਸ ਰਹੇ ਸੀ, ਤਾਂ ਅਸੀਂ ਉਸੇ ਟਾਈਮ ਆ ਕੇ ਇਹਨਾਂ ਦੇ ਨਾਲ ਖੜੇ। ਹੋਰ ਵੀ ਸੰਗਤਾਂ ਬਹੁਤ ਸਾਰੀਆਂ ਆਈਆਂ। ਸੋ ਜਿਹੜੇ ਟੋਲ ਪਲਾਜ਼ਿਆਂ ਦੇ ਉੱਪਰ ਇਦਾਂ ਦੇ ਜਿਹੜੇ ਸਿੱਖ ਨੇ ਜਾਂ ਸਾਡੇ ਪੰਜਾਬੀ ਵੀਰ ਨੇ, ਉਹਨਾਂ ਦੀ ਜਿਹੜੀ ਇਨਸਲਟ ਆ ਟੋਲ ਪਲਾਜ਼ਿਆਂ ਤੇ ਆਮ ਹੁੰਦੀ ਵੇਖੀ ਆ। ਸੋ ਅਸੀਂ ਸਾਰੇ ਟੋਲ ਪਲਾਜ਼ਿਆਂ ਦੇ ਜਿੰਨੇ ਵੀ ਉੱਥੇ ਵਰਕਰ ਰਹਿੰਦੇ ਨੇ, ਜਿੰਨੇ ਵੀ ਮੁਲਾਜ਼ਮ ਨੇ, ਸਾਰਿਆਂ ਨੂੰ ਇਹ ਚੇਤਾਵਨੀ ਦਿੰਦੇ ਆ ਕਿ ਅੱਗੋਂ ਤੋਂ ਕਿਸੇ ਵੀ ਪੰਜਾਬੀ ਜਾਂ ਹੋਰ ਵੀ ਕੋਈ ਵੀਰ ਇਹਨਾਂ ਟੋਲ ਪਲਾਜ਼ਿਆਂ ਤੋਂ ਲੰਘਦਾ ਤਾਂ ਕਿਸੇ ਦੀ ਜੇ ਬਦਤਮੀਜ਼ੀ ਕਿਸੇ ਨਾਲ ਕੀਤੀ ਜਾਂਦੀ ਜਾਂ ਉਹਦੀ ਇਨਸਲਟ ਕੀਤੀ ਜਾਂਦੀ ਤਾਂ ਉਹਦੇ ਜ਼ਿੰਮੇਵਾਰ ਇਹ ਟੋਲ ਪ੍ਰਸ਼ਾਸਨ ਹੋਵੇਗਾ। ਅਸੀਂ ਇਹਨਾਂ ਦਾ ਲਿਹਾਜ਼ ਨਹੀਂ ਕਰਾਂਗੇ। ਹੁਣ ਤਾਂ ਅਸੀਂ ਅੱਧਾ ਘੰਟਾ ਟੋਲ ਫ੍ਰੀ ਕੀਤਾ ਚੌਕੀਮਾਨ ਵਾਲਾ, ਫਿਰ ਇਹ ਲੰਮੇ ਸਮੇਂ ਵਾਸਤੇ ਪੱਕਾ ਧਰਨਾ ਲਾ ਕੇ ਅਸੀਂ ਟੋਲ ਫ੍ਰੀ ਕਰਾਂਗੇ। ਅੱਜ ਦੀ ਜਿਹੜਾ ਮਾਫੀਨਾਮਾ ਇਹਨਾਂ ਨੇ ਮੰਗਿਆ, ਅੱਜ ਜਿਹੜਾ ਇਹਨਾਂ ਨੇ ਮਾਫੀ ਮੰਗ ਲਈ ਹੈ, ਲਿਖਤੀ ਮਾਫੀਨਾਮਾ ਦਿੱਤਾ, ਇਸ ਕਰਕੇ ਅਸੀਂ ਇਹ ਟੋਲ ਇਸ ਤੋਂ ਬਾਅਦ ਜਿਹੜਾ ਇਹ ਆਪਣਾ ਚਾਲੂ ਕਰਨਗੇ।
ਯਾਰ ਕੋਈ ਰਹਿ ਗਿਆ ਤਾਂ ਸਾਈਨ ਕਰ ਦਿਓ ਆਪਣੇ।
grewal ਸਾਹਿਬ ਹੋਰਾਂ ਦੀ ਸੰਤੁਸ਼ਟੀ ਜਿਹੜੀ ਹੋ ਗਈ ਆ। ਸੋ ਸਾਡੇ ਕਿਸਾਨ ਜਥੇਬੰਦੀ ਵੱਲੋਂ ਵੀ ਇਹਨਾਂ ਦੀ ਹਮਾਇਤ ਕੀਤੀ ਗਈ, ਅਸੀਂ ਨਾਲ ਖੜੇ ਆ ਦਿਨ ਰਾਤ। ਜਦ ਵੀ ਕਿਤੇ ਇਦਾਂ ਦੀ ਘਟਨਾ ਹੁੰਦੀ ਹੈ ਤੇ ਅਸੀਂ ਹਰ ਮੌਕੇ ਨਾਲ ਹੁੰਦੇ ਆ। ਸੋ grewal ਸਾਹਿਬ, ਆਪਣੀ ਤਸੱਲੀ ਹੁਣ
ਬਹੁਤ ਬਹੁਤ ਧੰਨਵਾਦ ਆ ਭਰਾਵਾਂ ਦਾ, ਕਿਉਂਕਿ ਇਹਦੇ 'ਚ ਮੈਂ ਇਹ ਨਹੀਂ ਕਹਿੰਦਾ ਕਿ ਮੇਰੇ ਵਾਸਤੇ ਆ। ਗੱਲ ਕੀ ਆ ਵੀ ਇਹ ਸਹੇ ਦੀ ਨਹੀਂ, ਇਹ ਪਹੇ ਦੀ ਆ। ਜਦੋਂ ਤੁਹਾਡੇ ਕੋਲੇ ਸਾਰਾ ਕੁਝ ਹੁੰਦਾ ਤੇ ਫਿਰ ਵੀ ਤੁਹਾਨੂੰ ਖੱਜਲ ਕੀਤਾ ਜਾਵੇ ਤੇ ਫਿਰ ਉਹ ਬਰਦਾਸ਼ਤਯੋਗ ਨਹੀਂ ਆ। ਇਹ ਮਸਲਾ ਇਕੱਲਾ ਚੌਂਕੀ ਮਾਨ ਦਾ ਨਹੀਂ ਆ, ਕਿਤੇ ਵੀ ਕੋਈ ਗੱਲ ਹੋਊਗੀ ਹਮੇਸ਼ਾ ਡਟ ਕੇ ਖੜਾਂਗੇ ਤੇ ਡਟ ਕੇ ਲੜਾਂਗੇ। ਇਹ ਬੇਇੱਜ਼ਤੀ ਕਰਨ ਵਾਸਤੇ ਪੈਸੇ ਨਹੀਂ ਦਿੰਦੇ ਅਸੀਂ, ਅਸੀਂ ਇਹਨਾਂ ਨੂੰ ਸੜਕ ਦੇ ਵਾਸਤੇ ਜਿਹੜਾ ਟੋਲ ਲੱਗਾ ਉਹਦੇ ਲਈ ਪੈਸੇ ਦਿੰਦੇ ਆ ਤੇ ਅਸੀਂ ਇੱਜ਼ਤ ਵੀ ਭਾਲਦੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਪਣੇ ਕਰਦੇ
ਆ ਫੜਿਓ ਫੋਟੋ ਖਿੱਚੋ
ਇਹ ਤਾਂ ਖਿੱਚ ਲਓ ਤੁਸੀਂ।
ਇਹ ਪਹਿਲਾਂ ਪਹਿਲਾਂ ਫੋਟੋ ਖਿੱਚੀ ਉਹ ਵੀਡੀਓ ਜਾਂ ਕੋਈ ਫੋਟੋ।
ਮੈਂ।
ਉਹ ਜਾਣਾ ਉੱਤੇ ਉਹਨੂੰ
ਭੁਪਿੰਦਰ ਵੀਰਾ ਕਿੱਥੇ? ਭੁਪਿੰਦਰ ਵੀਰਾ।
ਬਸ।
नहीं, मैं आपसे बोलूंगा। अगर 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 आप अगर आप अगर आप मेरे को वैसे बोलते ना, जब मेरे पास भी कार्ड, मेरी बात सुनो, मेरे पास भी कार्ड है, मैं कार्ड नहीं दिखाया आपको, मैंने पैसे
मैंने आपसे पहले मिला ही नहीं।
ਇਹ ਮਾਫੀਨਾਮਾ ਹੀ ਟੋਲ ਪਲਾਜ਼ੇ ਵਾਲਿਆਂ ਵੱਲੋਂ ਜਿਹੜਾ
भरे हुए हैं, उसके लिए मैं हक मांगा।
ਅਸੀਂ ਤਾਂ shiromani ਕਮੇਟੀ ਦਾ ਸਾਡਾ ਤਾਂ ਕਾਰਡ
ਦਿੱਤਾ ਗਿਆ ਕਿ ਜਿਹੜੇ ਮੁਲਾਜ਼ਮਾਂ ਨੇ ਬਦਤਮੀਜ਼ੀ
कार्ड
ਪੂਰੇ ਪੰਜਾਬ ਚੱਲਦਾ, ਪਰ ਅਸੀਂ ਕਾਰਡ ਨਹੀਂ ਦਿਖਾਇਆ।
ਕੀਤੀ, ਉਹਨਾਂ ਨੂੰ ਟੋਲ ਤੋਂ ਹਟਾਇਆ ਗਿਆ।